ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੁਣ ਰਹੇ ਹੋ Book Baani, ਜਿੱਥੇ ਕਿਤਾਬਾਂ ਬੋਲਦੀਆਂ ਨੇ।
ਹਰ ਐਪੀਸੋਡ 'ਚ ਅਸੀਂ ਪੰਜਾਬੀ, ਹਿੰਦੀ ਤੇ ਇੰਗਲਿਸ਼ ਕਹਾਣੀਆਂ ਦਾ ਸਾਰ ਲੈ ਕੇ ਆਨੇ ਹਾਂ, ਤਾਂ ਜੋ ਹਰ ਕਿਤਾਬ ਦੀ ਸੋਚ ਤੁਹਾਡੇ ਦਿਲ ਤੱਕ ਪਹੁੰਚ ਸਕੇ।
ਚਲੋ ਫਿਰ ਸ਼ੁਰੂਆਤ ਕਰਦੇ ਹਾਂ ਇੱਕ ਨਵੇਂ ਸਫ਼ਰ ਦੀ ਕਿਤਾਬਾਂ ਦੇ ਸੰਸਾਰ ਵਿੱਚ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਗਹਿਰੀ ਵਿਚਾਰ ਚਰਚਾ ਵਿੱਚ ਸਭ ਦਾ ਸਵਾਗਤ ਹੈ। ਅੱਜ ਸਾਡੇ ਕੋਲ ਭਾਈ ਵੀਰ ਸਿੰਘ ਜੀ ਦੀ ਇੱਕ ਬਹੁਤ ਹੀ ਖਾਸ ਰਚਨਾ ਸਾਹਿਬਜ਼ਾਦੇ ਦੇ ਕੁਝ ਅੰਸ਼ ਹਨ।
ਹਾਂਜੀ, ਇੱਕ ਐਸਾ ਵਿਸ਼ਾ ਹੈ ਜਿਸ ਬਾਰੇ ਗੱਲ ਕਰਨਾ ਜਿੰਨਾ ਜ਼ਰੂਰੀ ਹੈ, ਉਨਾ ਹੀ ਮਤਲਬ ਭਾਵੁਕ ਵੀ ਕਰ ਦਿੰਦਾ ਹੈ।
ਬਿਲਕੁਲ। ਉੱਤੇ ਦੇਖੋ, ਸਾਡਾ ਅੱਜ ਦਾ ਮਕਸਦ ਸਿਰਫ ਇਤਿਹਾਸ ਨੂੰ ਦੁਹਰਾਉਣਾ ਨਹੀਂ।
ਨਹੀਂ, ਉਹ ਤਾਂ ਸਭ ਜਾਣਦੇ ਨੇ।
ਹਾਂ, ਅਸੀਂ ਸਾਰੇ ਜਾਣਦੇ ਹਾਂ ਕਿ ਕੀ ਹੋਇਆ ਸੀ, ਪਰ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਇਹ ਸਭ ਇਹ ਹੋ ਕਿਵੇਂ ਸਕਿਆ, ਉਹ ਕਿਹੜੇ ਤਿਆਰੀ ਸੀ, ਉਹ ਕਿਹੜੇ ਸੰਸਕਾਰ ਸਨ।
ਅਤੇ ਉਹ ਕਿਹੜੀ ਆਤਮਿਕ ਸ਼ਕਤੀ ਸੀ।
ਹਾਂ, ਉਹ ਆਤਮਿਕ ਸ਼ਕਤੀ ਜਿਸ ਨੇ Guru Gobind Singh Ji ਦੇ ਚਾਰੋਂ ਪੁੱਤਰਾਂ ਨੂੰ ਇੰਨੀ ਛੋਟੀ ਉਮਰ ਵਿੱਚ ਹੀ ਇਤਿਹਾਸ ਦੇ ਸਭ ਤੋਂ ਵੱਡੇ ਨਾਇਕ ਬਣਾ ਦਿੱਤਾ।
ਇਹੀ ਇਹੀ ਸਭ ਤੋਂ ਅਹਿਮ ਨੁਕਤਾ ਹੈ। ਭਾਈ ਵੀਰ ਸਿੰਘ ਜੀ ਆਪਣੀ ਲਿਖਤ ਵਿੱਚ ਇਸੇ ਗੱਲ ਤੇ ਜ਼ੋਰ ਦਿੰਦੇ ਨੇ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੋਈ ਅਚਾਨਕ ਵਾਪਰੀ ਘਟਨਾ ਨਹੀਂ ਸੀ।
ਅੱਛਾ।
ਸਗੋਂ ਇਹ ਤਾਂ ਸਾਲਾਂ ਦੀ ਇੱਕ ਇੱਕ ਤਪੱਸਿਆ ਦਾ ਸਿਖਰ ਸੀ, ਜਿਸ ਦੀ ਨੀਂਹ ਬਚਪਨ ਵਿੱਚ ਹੀ ਰੱਖ ਦਿੱਤੀ ਗਈ ਸੀ।
ਤਾਂ ਫਿਰ ਚਲੋ ਇਸੇ ਨੀਂਹ ਤੋਂ ਹੀ ਸ਼ੁਰੂ ਕਰਦੇ ਹਾਂ। ਉਹ ਸਮਾਂ ਸੀ ਸਤਾਰ੍ਹਵੀਂ ਸਦੀ ਦਾ, ਔਰੰਗਜ਼ੇਬ ਦਾ ਰਾਜ ਤੇ ਚਾਰੇ ਪਾਸੇ ਮਤਲਬ ਧਾਰਮਿਕ ਜ਼ੁਲਮ ਦਾ ਮਾਹੌਲ ਸੀ।
ਬਹੁਤ ਜ਼ਿਆਦਾ। ਅਜਿਹੇ ਸਮੇਂ ਵਿੱਚ ਆਮ ਤੌਰ ਤੇ ਰਾਜਕੁਮਾਰਾਂ ਨੂੰ ਰਾਜਗੱਦੀ ਲਈ ਤਿਆਰ ਕੀਤਾ ਜਾਂਦਾ ਹੈ, ਪਰ ਇੱਥੇ ਇੱਥੇ ਕੁਝ ਵੱਖਰਾ ਹੋ ਰਿਹਾ ਸੀ।
ਬਹੁਤ ਹੀ ਵੱਖਰਾ। ਸਰੋਤ ਸਾਨੂੰ ਦੱਸਦੇ ਨੇ ਕਿ ਸਾਹਿਬਜ਼ਾਦਿਆਂ ਨੂੰ ਰਾਜਸੀ ਠਾਠ-ਬਾਠ ਤੋਂ, ਐਸ਼ੋ ਆਰਾਮ ਤੋਂ ਬਿਲਕੁਲ ਦੂਰ ਰੱਖਿਆ ਗਿਆ।
ਹੂੰ
ਉਹਨਾਂ ਦੀ ਪਰਵਰਿਸ਼ ਸਾਦਗੀ, ਅਨੁਸ਼ਾਸਨ ਤੇ ਸੇਵਾ ਦੇ ਮਾਹੌਲ ਵਿੱਚ ਹੋਈ।
ਹੂੰ
ਉਹਨਾਂ ਨੂੰ ਸ਼ਸਤਰ ਯਾਨੀ ਕਿ ਹਥਿਆਰਾਂ ਦੀ ਸਿਖਲਾਈ ਦੇ ਨਾਲ-ਨਾਲ ਹਾਂ, ਸ਼ਾਸਤਰ ਯਾਨੀ ਗੁਰਬਾਣੀ ਤੇ ਧਾਰਮਿਕ ਗ੍ਰੰਥਾਂ ਦੀ ਡੂੰਘੀ ਸਮਝ ਦਿੱਤੀ ਜਾ ਰਹੀ ਸੀ।
ਸ਼ਾਸਤਰ ਦੀ ਵੀ?
ਇਹ ਇੱਕ ਅਜਿਹਾ ਸੁਮੇਲ ਸੀ ਜੋ ਇੱਕ ਯੋਧਾ ਵੀ ਬਣਾ ਰਿਹਾ ਸੀ ਤੇ ਇੱਕ ਸੰਤ ਵੀ। ਇਹ ਬੜੀ ਦਿਲਚਸਪ ਗੱਲ ਹੈ। ਮਤਲਬ ਉਹਨਾਂ ਨੂੰ ਸਿਰਫ ਤਾਕਤ ਨਹੀਂ, ਸਗੋਂ ਉਸ ਤਾਕਤ ਨੂੰ ਵਰਤਣ ਦੀ ਸਹੀ ਦਿਸ਼ਾ ਵੀ ਸਿਖਾਈ ਜਾ ਰਹੀ ਸੀ।
ਬਿਲਕੁਲ।
ਪਰ ਇਸ ਸਾਰੀ ਤਿਆਰੀ ਵਿੱਚ Mata Gujri Ji ਦੀ ਕੀ ਭੂਮਿਕਾ ਸੀ? ਉਹਨਾਂ ਨੂੰ ਕਿਵੇਂ ਵੇਖਿਆ ਜਾਵੇ?
Mata Gujri Ji ਤਾਂ ਇਸ ਸਾਰੀ ਤਿਆਰੀ ਦਾ ਅ, ਕੀ ਕਹਿੰਦੇ ਨੇ, ਕੇਂਦਰ ਸਨ। ਭਾਈ ਵੀਰ ਸਿੰਘ ਜੀ ਦੇ ਸ਼ਬਦਾਂ ਵਿੱਚ ਉਹ ਸਿਰਫ ਦਾਦੀ ਨਹੀਂ ਸਨ।
ਸਗੋਂ ਇੱਕ ਅਦ੍ਰਿਸ਼ ਸ਼ਕਤੀ ਸਨ।
ਹਾਂ, ਇੱਕ ਅਦ੍ਰਿਸ਼ ਸ਼ਕਤੀ। ਉਹ ਰਾਤ ਨੂੰ ਬੱਚਿਆਂ ਨੂੰ ਕਹਾਣੀਆਂ ਸੁਣਾਉਂਦੇ ਸਨ, ਪਰ ਇਹ ਕਹਾਣੀਆਂ ਸਿਰਫ ਮਨੋਰੰਜਨ ਲਈ ਨਹੀਂ ਸਨ।
ਅੱਛਾ।
ਇਹ ਉਹਨਾਂ ਦੇ ਦਾਦਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀਆਂ ਕਹਾਣੀਆਂ ਸਨ, ਉਹਨਾਂ ਦੇ ਪੜਦਾਦਾ ਗੁਰੂ ਅਰਜਨ ਦੇਵ ਜੀ ਦੇ ਤੱਤੀ ਤਵੀ ਤੇ ਬੈਠਣ ਦੀਆਂ ਕਹਾਣੀਆਂ।
ਇਹਨਾਂ ਕਹਾਣੀਆਂ ਰਾਹੀਂ ਉਹ ਬੱਚਿਆਂ ਦੇ ਮਨਾਂ ਵਿੱਚ ਧੀਰਜ, ਸਿਦਕ ਤੇ ਧਰਮ ਲਈ ਸਭ ਕੁਝ ਵਾਰ ਦੇਣ ਦੇ ਬੀਜ ਬੀਜ ਰਹੇ ਸਨ।
ਮਤਲਬ ਉਹ ਉਹਨਾਂ ਦੀ ਸ਼ਖਸੀਅਤ ਦੀ ਨੀਂਹ ਉਸਾਰ ਰਹੀਆਂ ਸਨ।
ਦਰੁਸਤ।
ਇਸ ਦਾ ਮਤਲਬ ਤਾਂ ਇਹ ਹੋਇਆ ਕਿ ਜਦੋਂ ਇਮਤਿਹਾਨ ਦੀ ਘੜੀ ਆਈ, ਉਹ ਉਸ ਲਈ ਪਹਿਲਾਂ ਤੋਂ ਹੀ ਤਿਆਰ ਸਨ।
ਪੂਰੀ ਤਰ੍ਹਾਂ।
ਚਲੋ ਇਸੇ ਲੜੀ 'ਚ ਅੱਗੇ ਵਧਦੇ ਹਾਂ ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦੀ ਗੱਲ ਕਰਦੇ ਹਾਂ। ਉਹਨਾਂ ਦੇ ਨਾਮ ਦਾ ਅਰਥ ਹੀ ਹੈ ਜਿਸ ਨੂੰ ਜਿੱਤਿਆ ਨਾ ਜਾ ਸਕੇ।
ਅਤੇ ਉਹਨਾਂ ਦੀ ਪਰਵਰਿਸ਼ ਵੀ ਇਸੇ ਨਾਮ ਨੂੰ ਸਾਰਥਕ ਕਰਨ ਲਈ ਹੋਈ ਸੀ। ਸਰੋਤਾਂ ਵਿੱਚ ਇੱਕ ਬਹੁਤ ਖਾਸ ਗੱਲ ਮਿਲਦੀ ਹੈ।
ਕੀ?
ਉਹਨਾਂ ਨੂੰ ਕਦੀ ਇਹ ਅਹਿਸਾਸ ਨਹੀਂ ਹੋਣ ਦਿੱਤਾ ਗਿਆ ਕਿ ਉਹ ਗੁਰੂ ਦੇ ਪੁੱਤਰ ਹੋਣ ਕਰਕੇ ਕਿਸੇ ਤੋਂ ਉੱਪਰ ਹਨ। ਉਹਨਾਂ ਨੂੰ ਹਮੇਸ਼ਾ ਖਾਲਸੇ ਦਾ ਸਿੰਘ ਕਹਿ ਕੇ ਬੁਲਾਇਆ ਜਾਂਦਾ ਸੀ।
ਅੱਛਾ, ਖਾਲਸੇ ਦਾ ਸਿੰਘ।
ਹਾਂਜੀ, ਇਸ ਨਾਲ ਉਹਨਾਂ ਦੇ ਅੰਦਰੋਂ ਮੈਂ ਦੀ ਭਾਵਨਾ, ਇੱਕ ਰਾਜਕੁਮਾਰ ਹੋਣ ਦਾ ਹੰਕਾਰ, ਉਹ ਪੂਰੀ ਤਰ੍ਹਾਂ ਖਤਮ ਹੋ ਗਿਆ। ਉਹ ਖੁਦ ਨੂੰ ਪੰਥ ਦਾ ਇੱਕ ਸਿਪਾਹੀ ਹੀ ਸਮਝਦੇ ਸਨ।
ਤੇ ਇਸੇ ਭਾਵਨਾ ਦਾ ਸਿਖਰ ਸਾਨੂੰ Chamkaur Di Garhi ਵਿੱਚ ਦੇਖਣ ਨੂੰ ਮਿਲਦਾ ਹੈ। ਉਹ ਦ੍ਰਿਸ਼ ਸੋਚ ਕੇ ਹੀ ਹੈਰਾਨੀ ਹੁੰਦੀ ਹੈ।
ਹਾਂਜੀ।
ਗੜ੍ਹੀ ਦੇ ਅੰਦਰ ਮੁੱਠੀ ਭਰ ਚਾਲੀ ਸਿੰਘ ਤੇ ਬਾਹਰ ਲੱਖਾਂ ਦੀ ਮੁਗਲ ਫੌਜ। ਜਦੋਂ ਇੱਕ ਇੱਕ ਕਰਕੇ ਸਿੰਘ ਸ਼ਹੀਦ ਹੋ ਰਹੇ ਸਨ ਤਾਂ ਸਤਾਰਾਂ ਸਾਲ ਦੇ ਬਾਬਾ ਅਜੀਤ ਸਿੰਘ ਜੀ ਆਪਣੇ ਪਿਤਾ ਕੋਲ ਆਉਂਦੇ ਨੇ।
ਤੇ ਜੰਗ ਵਿੱਚ ਜਾਣ ਦੀ ਆਗਿਆ ਮੰਗਦੇ ਨੇ।
ਹਾਂ।
ਇਹ ਇਤਿਹਾਸ ਦਾ ਇੱਕ ਅਦੁੱਤੀ ਪਲ ਹੈ। ਤੁਸੀਂ ਸੋਚੋ, ਕੋਈ ਵੀ ਪਿਤਾ ਆਪਣੇ ਪੁੱਤਰ ਨੂੰ ਅੱਖਾਂ ਸਾਹਮਣੇ ਮੌਤ ਦੇ ਮੂੰਹ ਵਿੱਚ ਕਿਵੇਂ ਭੇਜ ਸਕਦਾ ਹੈ? ਪਰ Guru Gobind Singh Ji, ਉਹ ਉਸ ਵੇਲੇ ਸਿਰਫ ਪਿਤਾ ਨਹੀਂ ਸਨ।
ਉਹ ਖਾਲਸਾ ਪੰਥ ਦੇ ਗੁਰੂ ਸਨ।
ਬਿਲਕੁਲ। ਉਹਨਾਂ ਨੇ ਆਪਣੇ ਪੁੱਤਰ ਵੱਲ ਵੇਖਿਆ ਤੇ ਜੋ ਸ਼ਬਦ ਕਹੇ, ਉਹ ਉਹਨਾਂ ਦੀ ਆਤਮਕ ਉਚਾਈ ਨੂੰ ਦਰਸਾਉਂਦੇ ਨੇ। ਉਹਨਾਂ ਕਿਹਾ, ਤੂੰ ਸਿਰਫ ਮੇਰਾ ਪੁੱਤਰ ਨਹੀਂ, ਤੂੰ ਖਾਲਸੇ ਦੀ ਸ਼ਾਨ ਹੈ। ਜਾ ਅਤੇ ਖਾਲਸੇ ਦੀ ਲਾਜ ਰੱਖ।
ਇਹ ਸ਼ਬਦ ਸਿਰਫ ਆਗਿਆ ਨਹੀਂ ਸਨ, ਇੱਕ ਜ਼ਿੰਮੇਵਾਰੀ ਸੀ, ਇੱਕ ਆਸ਼ੀਰਵਾਦ ਸੀ। ਭਾਈ ਵੀਰ ਸਿੰਘ ਜੀ ਲਿਖਦੇ ਨੇ ਕਿ ਇਹ ਸੁਣਨ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ ਦੇ ਚਿਹਰੇ ਤੇ ਡਰ ਦਾ ਕੋਈ ਨਿਸ਼ਾਨ ਨਹੀਂ ਸੀ।
ਕੋਈ ਨਿਸ਼ਾਨ ਨਹੀਂ।
ਸਗੋਂ ਇੱਕ ਅਜੀਬ ਜਿਹੀ ਸ਼ਾਂਤੀ ਸੀ। ਇਹ ਕਿਹੋ ਜਿਹੀ ਮਾਨਸਿਕ ਅਵਸਥਾ ਹੋਵੇਗੀ?
ਇਹ ਉਸ ਆਤਮਾ ਦੀ ਸ਼ਾਂਤੀ ਹੈ ਜੋ ਮੌਤ ਦੇ ਡਰ ਤੋਂ ਮਤਲਬ ਬਹੁਤ ਉੱਪਰ ਉੱਠ ਚੁੱਕੀ ਹੋਵੇ। ਇਹ ਉਹ ਅਵਸਥਾ ਹੈ ਜਿੱਥੇ ਇਨਸਾਨ ਨੂੰ ਅਹਿਸਾਸ ਹੋ ਜਾਂਦਾ ਹੈ ਕਿ ਸਰੀਰ ਤਾਂ ਨਾਸ਼ਵਾਨ ਹੈ, ਪਰ ਸਿਧਾਂਤ
ਸੱਚ, ਉਹ ਹਮੇਸ਼ਾ ਅਮਰ ਰਹਿੰਦੇ ਹਨ। ਹਾਂ, ਇਹ ਸਿਰਫ ਸਰੀਰਕ ਤਾਕਤ ਦੀ ਬਹਾਦਰੀ ਨਹੀਂ ਸੀ, ਇਹ ਆਤਮਕ ਦ੍ਰਿੜਤਾ ਦੀ ਜਿੱਤ ਸੀ।
ਉਹਨਾਂ ਲਈ ਜੰਗ ਦਾ ਮੈਦਾਨ ਜਿੱਤਣਾ ਜਾਂ ਹਾਰਨਾ ਮਾਇਨੇ ਨਹੀਂ ਰੱਖਦਾ ਸੀ।
ਮਾਇਨੇ ਕੀ ਰੱਖਦਾ ਸੀ?
ਮਾਇਨੇ ਇਹ ਰੱਖਦਾ ਸੀ ਕਿ ਉਹ ਆਪਣੇ ਧਰਮ ਤੇ ਅਡੋਲ ਖੜੇ ਹਨ।
ਅਤੇ ਬਾਬਾ ਅਜੀਤ ਸਿੰਘ ਜੀ ਦੀ ਸ਼ਹਾਦਤ ਕੋਈ ਅੰਤ ਨਹੀਂ ਸੀ, ਇਹ ਤਾਂ ਇੱਕ ਨਵੀਂ ਸ਼ੁਰੂਆਤ ਸੀ, ਇੱਕ ਅਜਿਹਾ ਮਿਆਰ ਜੋ ਉਹਨਾਂ ਨੇ ਕਾਇਮ ਕਰ ਦਿੱਤਾ।
ਜਿਸ ਨੂੰ ਵੇਖ ਕੇ ਉਹਨਾਂ ਦੇ ਛੋਟੇ ਭਰਾ ਨੇ ਤੁਰੰਤ ਉਸੇ ਰਾਹ ਤੇ ਚੱਲਣ ਦਾ ਫੈਸਲਾ ਕਰ ਲਿਆ।
ਸਹੀ ਗੱਲ ਹੈ। ਜਦੋਂ ਚੌਦਾਂ ਸਾਲ ਦੇ ਬਾਬਾ ਜੁਝਾਰ ਸਿੰਘ ਜੀ ਨੇ ਆਪਣੇ ਵੱਡੇ ਭਰਾ ਨੂੰ ਸ਼ਹੀਦ ਹੁੰਦਿਆਂ ਵੇਖਿਆ, ਤਾਂ ਉਹਨਾਂ ਦੇ ਮਨ ਵਿੱਚ ਸੋਗ ਜਾਂ ਡਰ ਦੀ ਥਾਂ ਇੱਕ ਜੋਸ਼ ਪੈਦਾ ਹੋਇਆ।
ਹੂੰ ਉਹਨਾਂ ਦੇ ਨਾਮ ਦਾ ਅਰਥ ਹੀ ਹੈ ਜੂਝਣ ਵਾਲਾ ਜਾਂ ਯੋਧਾ।
ਉਹ ਤੁਰੰਤ ਆਪਣੇ ਪਿਤਾ ਕੋਲ ਗਏ ਤੇ ਕਿਹਾ, ਪਿਤਾ ਜੀ, ਮੈਨੂੰ ਵੀ ਆਗਿਆ ਦਿਓ, ਮੈਂ ਆਪਣੇ ਭਰਾ ਵਾਂਗ Shaheedi ਪਾਉਣਾ ਚਾਹੁੰਦਾ।
ਤੁਹਾਨੂੰ ਕੀ ਲੱਗਦਾ ਹੈ, ਇਸ ਹਿੱਸੇ ਦਾ ਸਭ ਤੋਂ ਵੱਡਾ ਅਰਥ ਕੀ ਹੈ? ਕਮੈਂਟ 'ਚ ਜ਼ਰੂਰ ਦੱਸੋ।
ਇੱਕ ਚੌਦਾਂ ਸਾਲ ਦੇ ਬੱਚੇ ਦੇ ਮੂੰਹ ਇਹ ਸ਼ਬਦ, ਇਹ ਬਹੁਤ ਵੱਡੀ ਗੱਲ ਹੈ।
ਹਾਂ, ਇਹ ਉਸ ਦੇ ਅੰਦਰ ਚੱਲ ਰਹੇ ਕਿਸ ਤਰ੍ਹਾਂ ਦੇ ਸੰਘਰਸ਼ ਨੂੰ ਦਰਸਾਉਂਦਾ ਹੋਏਗਾ। ਇੱਕ ਪਾਸੇ ਵੱਡੇ ਭਰਾ ਦੇ ਵਿਛੋੜੇ ਦਾ ਦੁੱਖ ਹੈ ਤੇ ਦੂਜੇ ਪਾਸੇ ਧਰਮ ਤੇ ਫਰਜ਼ ਦੀ ਪੁਕਾਰ।
ਇਹ ਇੱਕ ਅਸਾਧਾਰਨ ਮਾਨਸਿਕ ਪਰਿਪੱਕਤਾ ਹੈ। ਉਸ ਪਲ ਉਹ ਇੱਕ ਬੱਚਾ ਨਹੀਂ ਸੀ, ਸਗੋਂ ਆਪਣੀ ਜ਼ਿੰਮੇਵਾਰੀ ਨੂੰ ਸਮਝਣ ਵਾਲਾ ਇੱਕ ਸਿੰਘ ਸੀ।
ਅੱਛਾ।
ਸਰੋਤਾਂ ਵਿੱਚ ਲਿਖਿਆ ਹੈ ਕਿ ਉਹ ਆਪਣੇ ਵੱਡੇ ਭਰਾ ਨੂੰ ਆਪਣਾ ਆਦਰਸ਼ ਮੰਨਦੇ ਸਨ, ਉਸ ਦੀ ਤਲਵਾਰ ਨੂੰ ਨਮਸਕਾਰ ਕਰਦੇ ਸਨ। ਉਹਨਾਂ ਲਈ ਆਪਣੇ ਭਰਾ ਦੇ ਨਕਸ਼ੇ ਕਦਮ ਤੇ ਚੱਲਣਾ ਹੀ ਸਭ ਤੋਂ ਵੱਡਾ ਸਨਮਾਨ ਸੀ।
ਇਸ ਮੌਕੇ ਤੇ Guru Gobind Singh Ji ਦਾ ਪ੍ਰਤੀਕਰਮ ਕੀ ਸੀ? ਇੱਕ ਪੁੱਤਰ ਨੂੰ ਗੁਆਉਣ ਤੋਂ ਬਾਅਦ ਦੂਜੇ ਨੂੰ ਭੇਜਣਾ, ਇਹ ਤਾਂ ਹੋਰ ਵੀ ਔਖਾ ਹੋਵੇਗਾ।
ਇੱਥੇ ਗੁਰੂ ਸਾਹਿਬ ਦਾ ਇੱਕ ਪਿਤਾ ਹੋਣ ਦਾ ਨਹੀਂ, ਸਗੋਂ ਇੱਕ ਗੁਰੂ ਹੋਣ ਦਾ ਇਮਤਿਹਾਨ ਸੀ। ਉਹਨਾਂ ਨੇ ਆਪਣੇ ਦੂਜੇ ਪੁੱਤਰ ਨੂੰ ਗਲੇ ਨਾਲ ਲਗਾਇਆ।
ਹੂੰ।
ਭਾਈ ਵੀਰ ਸਿੰਘ ਜੀ ਇਸ ਪਲ ਨੂੰ ਸ਼ਹਾਦਤ ਦੀ ਮੋਹਰ ਕਹਿੰਦੇ ਹਨ।
ਸ਼ਹਾਦਤ ਦੀ ਮੋਹਰ।
ਹਾਂ, ਉਹ ਗਲਵੱਕੜੀ ਸਿਰਫ ਪਿਤਾ ਦਾ ਪਿਆਰ ਨਹੀਂ ਸੀ, ਸਗੋਂ ਇਸ ਗੱਲ ਦੀ ਪ੍ਰਵਾਨਗੀ ਸੀ ਕਿ ਤੂੰ ਵੀ ਇਸੇ ਮਹਾਨ ਕਾਰਜ ਲਈ ਚੁਣਿਆ ਗਿਆ ਹੈ। ਉਹਨਾਂ ਨੇ ਆਪਣੇ ਹੱਥੀਂ ਆਪਣੇ ਪੁੱਤਰ ਨੂੰ ਸਜਾਇਆ ਅਤੇ ਧਰਮ ਦੇ ਰਾਹ ਤੇ ਤੋਰ ਦਿੱਤਾ।
ਬਾਬਾ ਜੁਝਾਰ ਸਿੰਘ ਦੀ ਇਹ ਕੁਰਬਾਨੀ ਸਾਬਿਤ ਕਰਦੀ ਏ ਕਿ ਬਹਾਦੁਰੀ ਉਮਰ ਦੀ ਮੁਹਤਾਜ ਨਹੀਂ ਹੁੰਦੀ।
ਨਹੀਂ, ਇਹ ਤਾਂ ਸੰਸਕਾਰਾਂ ਦੀ ਦੇਣ ਹੁੰਦੀ ਹੈ।
Chamkaur Di Garhi ਵਿੱਚ ਦੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਕਹਾਣੀ ਇੱਕ ਹੋਰ ਵੀ ਮਤਲਬ ਦਰਦਨਾਕ ਮੋੜ ਲੈਂਦੀ ਹੈ।
ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ।
ਹਾਂਜੀ, Chote Sahibzade ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਆਪਣੀ ਦਾਦੀ Mata Gujri Ji ਨਾਲ ਵੱਖ ਹੋ ਜਾਂਦੇ ਹਨ।
ਇੱਥੋਂ ਲੜਾਈ ਦਾ ਮੈਦਾਨ ਬਦਲ ਜਾਂਦਾ ਹੈ। ਹੁਣ ਲੜਾਈ ਤਲਵਾਰਾਂ ਨਾਲ ਨਹੀਂ,
ਸਗੋਂ ਸਿਦਕ ਅਤੇ ਧੀਰਜ ਨਾਲ ਲੜੀ ਜਾਣੀ ਸੀ।
ਬਿਲਕੁਲ। ਵਿਛੋੜੇ ਤੋਂ ਬਾਅਦ ਉਹਨਾਂ ਦਾ ਆਪਣਾ ਹੀ ਰਸੋਈਆ ਗੰਗੂ ਬ੍ਰਾਹਮਣ ਉਹਨਾਂ ਨੂੰ ਧੋਖੇ ਨਾਲ ਆਪਣੇ ਘਰ ਲੈ ਜਾਂਦਾ ਹੈ ਤੇ ਆ ਬਾਅਦ ਵਿੱਚ ਲਾਲਚ ਵਿੱਚ ਆ ਕੇ ਉਹਨਾਂ ਨੂੰ ਮੁਗਲ ਹਕੂਮਤ ਦੇ ਹਵਾਲੇ ਕਰ ਦਿੰਦਾ ਹੈ।
ਤੇ ਫਿਰ ਉਹਨਾਂ ਨੂੰ ਸਰਹਿੰਦ ਦੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਜਾਂਦਾ ਹੈ। ਪੋਹ ਦੇ ਮਹੀਨੇ ਦੀ ਕੜਾਕੇ ਦੀ ਠੰਡ।
ਉੱਚਾ ਬੁਰਜ, ਜਿੱਥੇ ਠੰਡੀਆਂ ਹਵਾਵਾਂ ਸਿੱਧੀਆਂ ਆਉਂਦੀਆਂ ਸਨ, ਨਾ ਕੋਈ ਗਰਮ ਕੱਪੜਾ, ਨਾ ਖਾਣ ਨੂੰ ਕੁਝ।
ਪਰ ਸਰੋਤ ਦੱਸਦੇ ਨੇ ਕਿ ਨੌਂ ਤੇ ਸੱਤ ਸਾਲ ਦੇ ਬੱਚਿਆਂ ਨੇ ਇੱਕ ਵਾਰ ਵੀ ਸ਼ਿਕਾਇਤ ਨਹੀਂ ਕੀਤੀ।
ਇਹ ਸਵਾਲ ਆਪਣੇ ਆਪ ਵਿੱਚ ਬਹੁਤ ਵੱਡਾ ਹੈ ਕਿ ਬੱਚਿਆਂ ਵਿੱਚ ਇੰਨੀ ਸਹਿਣਸ਼ੀਲਤਾ ਇਹ ਆਈ ਕਿੱਥੋਂ?
ਹੂੰ, ਇਸ ਦਾ ਜਵਾਬ ਕਿੱਥੇ ਹੈ?
ਇਸ ਦਾ ਜਵਾਬ ਫਿਰ ਤੋਂ ਉਹਨਾਂ ਦੇ ਸੰਸਕਾਰਾਂ ਵਿੱਚ ਹੈ। ਉਸ ਠੰਡੀ ਰਾਤ ਨੂੰ Mata Gujri Ji ਉਹਨਾਂ ਨੂੰ ਗਲੇ ਲਗਾ ਕੇ ਨਿੱਘ ਦੇਣ ਦੀ ਕੋਸ਼ਿਸ਼ ਕਰਦੇ ਨੇ ਤੇ ਕਹਿੰਦੇ ਨੇ, ਪੁੱਤਰੋ, ਗੁਰੂ ਨਾਨਕ ਦੇਵ ਜੀ, Guru Gobind Singh Ji, ਸਾਰੇ ਗੁਰੂ ਸਾਹਿਬਾਨ ਇਸ ਵੇਲੇ ਸਾਡੇ ਅੰਗ ਸੰਗ ਹਨ।
ਭਾਵੇਂ ਅਸੀਂ ਉਹਨਾਂ ਨੂੰ ਵੇਖ ਨਹੀਂ ਸਕਦੇ।
ਹਾਂ, ਇਹ ਵਿਸ਼ਵਾਸ ਹੀ ਉਹਨਾਂ ਦੀ ਸਭ ਤੋਂ ਵੱਡੀ ਤਾਕਤ ਸੀ। ਠੰਡਾ ਬੁਰਜ ਉਹਨਾਂ ਲਈ ਕੋਈ ਕੈਦਖਾਨਾ ਨਹੀਂ, ਸਗੋਂ ਇੱਕ ਆਤਮਿਕ ਤਪੱਸਿਆ ਦਾ ਸਥਾਨ ਬਣ ਗਿਆ।
ਜੇ ਤੁਸੀਂ ਇਸ ਕਿਰਦਾਰ ਦੀ ਥਾਂ ਹੁੰਦੇ, ਤੁਸੀਂ ਕੀ ਫੈਸਲਾ ਲੈਂਦੇ? ਹੇਠਾਂ ਟਿੱਪਣੀ ਕਰੋ।
ਅਗਲੇ ਦਿਨ ਜਦੋਂ ਉਹਨਾਂ ਨੂੰ ਨਵਾਬ ਵਜ਼ੀਰ ਖਾਨ ਦੇ ਕਚਹਿਰੀ ਵਿੱਚ ਪੇਸ਼ ਕੀਤਾ ਗਿਆ, ਤਾਂ ਉਹਨਾਂ ਨੂੰ ਬਹੁਤ ਲਾਲਚ ਦਿੱਤੇ ਗਏ।
ਹਾਂ, ਧਰਮ ਬਦਲਣ ਦੇ ਬਦਲੇ ਰਾਜਪਾਠ, ਦੌਲਤ, ਆਰਾਮ ਦੀ ਜ਼ਿੰਦਗੀ।
ਸਭ ਕੁਝ ਦਾ ਵਾਅਦਾ ਕੀਤਾ ਗਿਆ।
ਉਸ ਵੇਲੇ ਉਹਨਾਂ ਬੱਚਿਆਂ ਦਾ ਜਵਾਬ ਕੀ ਸੀ?
ਜਦੋਂ ਉਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਕਿਹਾ ਗਿਆ, ਤਾਂ ਵੱਡੇ ਭਰਾ ਬਾਬਾ ਜ਼ੋਰਾਵਰ ਸਿੰਘ ਜੀ ਨੇ ਬੜੀ ਦਲੇਰੀ ਨਾਲ ਜਵਾਬ ਦਿੱਤਾ।
ਕੀ ਕਿਹਾ ਉਹਨਾਂ ਨੇ?
ਉਹਨਾਂ ਕਿਹਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਅਤੇ ਗੁਰੂ ਤੇਗ ਬਹਾਦਰ ਦੇ ਪੋਤਰੇ ਹਾਂ। ਧਰਮ ਸਾਨੂੰ ਜਾਨ ਤੋਂ ਪਿਆਰਾ ਹੈ। ਅਸੀਂ ਆਪਣਾ ਧਰਮ ਕਦੇ ਨਹੀਂ ਛੱਡ ਸਕਦੇ।
ਇਹ ਸਿਰਫ ਇੱਕ ਸੱਤ ਸਾਲ ਦੇ ਬੱਚੇ ਦੇ ਸ਼ਬਦ ਨਹੀਂ ਸਨ।
ਨਹੀਂ, ਇਹ ਉਹਨਾਂ ਸੰਸਕਾਰਾਂ ਦੀ ਗੂੰਜ ਸੀ ਜੋ ਸਾਲਾਂ ਤੋਂ ਉਹਨਾਂ ਦੇ ਅੰਦਰ ਭਰੇ ਗਏ ਸਨ। ਉਹਨਾਂ ਦੇ ਜਵਾਬ ਵਿੱਚ ਡਰ ਨਹੀਂ ਸੀ, ਇੱਕ ਅਟਲ ਵਿਸ਼ਵਾਸ ਸੀ ਜਿਸ ਨੇ ਪੂਰੀ ਕਚਹਿਰੀ ਨੂੰ ਹੈਰਾਨ ਕਰ ਦਿੱਤਾ।
ਤੇ ਹੁਣ ਕਹਾਣੀ ਆਪਣੇ ਸਿਖਰ ਤੇ ਪਹੁੰਚਦੀ ਹੈ। ਜਦੋਂ ਸਾਰੇ ਲਾਲਚ ਤੇ ਧਮਕੀਆਂ ਬੇਕਾਰ ਹੋ ਗਈਆਂ, ਤਾਂ ਕਾਜ਼ੀ ਨੇ ਉਹਨਾਂ ਨੂੰ ਜ਼ਿੰਦਾ ਨੀਹਾਂ ਵਿੱਚ ਚਿਣਨ ਦਾ ਫਤਵਾ ਸੁਣਾ ਦਿੱਤਾ।
ਹਾਂ, ਸਭ ਤੋਂ ਛੋਟੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੇ ਨਾਮ ਦਾ ਅਰਥ ਹੀ ਜਿੱਤ ਹੈ।
ਅਤੇ ਉਹਨਾਂ ਨੇ ਆਪਣੇ ਨਾਮ ਨੂੰ ਸੱਚ ਕਰਕੇ ਦਿਖਾਇਆ।
ਬਿਲਕੁਲ, ਉਹਨਾਂ ਦੀ ਜਿੱਤ ਕਿਸੇ ਰਾਜ ਤੇ ਨਹੀਂ ਸੀ, ਸਗੋਂ ਜ਼ੁਲਮ ਤੇ, ਡਰ ਤੇ ਅਤੇ ਮੌਤ ਤੇ ਸੀ। ਜਦੋਂ ਜਲਾਦ ਉਹਨਾਂ ਨੂੰ ਨੀਹਾਂ ਵਿੱਚ ਚਿਣਨ ਲਈ ਲੈ ਕੇ ਗਏ, ਤਾਂ ਦੋਵੇਂ ਭਰਾ ਇੱਕ ਦੂਜੇ ਦਾ ਹੱਥ ਫੜ ਕੇ
ਇੱਕ ਦੂਜੇ ਨੂੰ ਹੌਸਲਾ ਦਿੰਦੇ ਹੋਏ ਵਾਹਿਗੁਰੂ ਦਾ ਨਾਮ ਜਪਦੇ ਰਹੇ। ਉਹ ਡਰੇ ਨਹੀਂ, ਉਹ ਝੁਕੇ ਨਹੀਂ।
ਇਸ ਪਲ ਨੂੰ ਭਾਈ ਵੀਰ ਸਿੰਘ ਜੀ ਸਿੱਖ ਇਤਿਹਾਸ ਦਾ ਸਭ ਤੋਂ ਉੱਚਾ ਆਤਮਿਕ ਸਿਖਰ ਕਹਿੰਦੇ ਹਨ।
ਇਸ ਦਾ ਕੀ ਮਤਲਬ ਹੋਇਆ, ਆਤਮਿਕ ਸਿਖਰ?
ਇਸ ਦਾ ਮਤਲਬ ਇਹ ਹੈ ਕਿ ਇਹ ਉਹ ਪਲ ਹੈ ਜਿੱਥੇ ਜ਼ੁਲਮ ਆਪਣੀ ਸਾਰੀ ਤਾਕਤ ਲਗਾ ਕੇ ਵੀ ਹਾਰ ਜਾਂਦਾ ਹੈ।
ਅਤੇ ਵਿਸ਼ਵਾਸ ਬਿਨਾਂ ਕਿਸੇ ਹਥਿਆਰ ਦੇ ਜਿੱਤ ਜਾਂਦਾ ਹੈ।
ਹਾਂ, ਇਹ ਉਹ ਪਲ ਹੈ ਜਿੱਥੇ ਮੌਤ ਖੁਦ ਸ਼ਰਮਿੰਦਾ ਹੋ ਜਾਂਦੀ ਹੈ। ਉਹਨਾਂ ਨੂੰ ਨੀਹਾਂ ਵਿੱਚ ਚਿਣਿਆ ਜਾ ਰਿਹਾ ਸੀ, ਪਰ ਅਸਲ ਵਿੱਚ ਉਹ ਸਿੱਖੀ ਦੀ ਇੱਕ ਅਜਿਹੀ ਨੀਂਹ ਰੱਖ ਰਹੇ ਸਨ
ਜਿਸ ਨੂੰ ਦੁਨੀਆ ਦੀ ਕੋਈ ਤਾਕਤ ਹਿਲਾ ਨਹੀਂ ਸਕਦੀ।
ਇਹ ਸਿਰਫ ਇੱਕ ਦੁਖਦਾਈ ਅੰਤ ਨਹੀਂ, ਇਹ ਸੱਚ ਤੇ ਧਰਮ ਦੀ ਸਭ ਤੋਂ ਵੱਡੀ ਤੇ ਸਦੀਵੀ ਜਿੱਤ ਹੈ।
ਕਹਾਣੀ ਦਾ ਕਿਹੜਾ ਪਹਿਲੂ ਤੁਹਾਡੇ ਦਿਲ ਨੂੰ ਸਭ ਤੋਂ ਜ਼ਿਆਦਾ ਛੂ ਗਿਆ? ਆਪਣਾ ਵਿਚਾਰ ਲਿਖੋ।
ਤੇ ਜਦੋਂ ਇਹ ਖਬਰ ਠੰਡੇ ਬੁਰਜ ਵਿੱਚ Mata Gujri Ji ਕੋਲ ਪਹੁੰਚੀ, ਤਾਂ ਉਹਨਾਂ ਦਾ ਕੀ ਪ੍ਰਤੀਕਰਮ ਸੀ?
ਉਹਨਾਂ ਨੇ ਰੋਣ ਜਾਂ ਵਿਰਲਾਪ ਕਰਨ ਦੀ ਬਜਾਏ ਅੱਖਾਂ ਬੰਦ ਕਰਕੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ।
ਹਾਂਜੀ, ਤੇ ਕਿਹਾ, ਮੇਰੇ ਪੋਤਿਆਂ ਨੇ ਗੁਰੂ ਨਾਨਕ ਦੇ ਘਰ ਦੀ ਲਾਜ ਰੱਖ ਲਈ।
ਉਹਨਾਂ ਦਾ ਮਿਸ਼ਨ ਪੂਰਾ ਹੋ ਗਿਆ ਸੀ।
ਬਿਲਕੁਲ। ਜਿਸ ਨੀਂਹ ਤੇ ਉਹਨਾਂ ਨੇ ਇਹਨਾਂ ਬੱਚਿਆਂ ਦੀ ਪਰਵਰਿਸ਼ ਕੀਤੀ ਸੀ, ਉਹ ਨੀਂਹ ਇੰਨੀ ਮਜ਼ਬੂਤ ਸਾਬਤ ਹੋਈ ਕਿ ਮੌਤ ਵੀ ਉਸ ਨੂੰ ਹਿਲਾ ਨਾ ਸਕੀ। ਇਸ ਤੋਂ ਬਾਅਦ ਉਹਨਾਂ ਨੇ ਵੀ ਸ਼ਾਂਤੀ ਨਾਲ ਆਪਣੇ ਪ੍ਰਾਣ ਤਿਆਗ ਦਿੱਤੇ।
ਉਹਨਾਂ ਦਾ ਇਹ ਕਾਰਜ ਉਸ ਮਹਾਨ ਜਿੱਤ ਤੇ ਅੰਤਿਮ ਮੋਹਰ ਸੀ।
ਹੂੰ।
ਤਾਂ ਜਦੋਂ ਅਸੀਂ ਇਸ ਸਾਰੀ ਗਾਥਾ ਨੂੰ ਸਮੁੱਚੇ ਤੌਰ ਤੇ ਵੇਖਦੇ ਹਾਂ, ਤਾਂ ਆਖਿਰ ਵਿੱਚ ਸਾਡੇ ਪੱਲੇ ਕੀ ਪੈਂਦਾ ਹੈ? ਇਸ ਸਭ ਦਾ ਸਾਡੇ ਲਈ ਕੀ ਮਤਲਬ ਹੈ?
ਇਸ ਦਾ ਮਤਲਬ ਇਹ ਹੈ ਕਿ ਸਾਹਿਬਜ਼ਾਦਿਆਂ ਦੀ ਕਹਾਣੀ ਸਿਰਫ ਬਹਾਦਰੀ ਜਾਂ ਕੁਰਬਾਨੀ ਦੀ ਕਹਾਣੀ ਨਹੀਂ ਹੈ, ਇਹ ਦਰਅਸਲ ਪਰਵਰਿਸ਼ ਦੀ ਕਹਾਣੀ ਹੈ।
ਪਰਵਰਿਸ਼ ਦੀ ਕਹਾਣੀ।
ਹਾਂ, ਇਹ ਸਾਨੂੰ ਯਾਦ ਦਿਲਵਾਉਂਦੀ ਹੈ ਕਿ ਬਚਪਨ ਵਿੱਚ ਬੀਜੇ ਗਏ ਸਹੀ ਸੰਸਕਾਰ, ਅਡੋਲ ਵਿਸ਼ਵਾਸ ਤੇ ਸੱਚ ਤੇ ਪਹਿਰਾ ਦੇਣ ਦੀ ਹਿੰਮਤ ਕਿਸੇ ਵੀ ਤਲਵਾਰ ਜਾਂ ਕਿਸੇ ਵੀ ਜ਼ੁਲਮ ਨਾਲੋਂ ਕਿਤੇ ਵੱਧ ਤਾਕਤਵਰ ਹੁੰਦੀ ਹੈ।
ਇਹ ਦੱਸਦੀ ਹੈ ਕਿ ਕਿਵੇਂ ਇੱਕ ਮਾਂ ਜਾਂ ਦਾਦੀ ਦੀ ਦਿੱਤੀ ਸਿੱਖਿਆ ਇਤਿਹਾਸ ਦੀ ਧਾਰਾ ਬਦਲ ਸਕਦੀ ਹੈ।
ਸਹੀ ਗੱਲ ਹੈ।
ਤੇ ਜੇਕਰ ਇਸ ਨੂੰ ਅੱਜ ਦੇ ਸਮੇਂ ਨਾਲ ਜੋੜ ਕੇ ਵੇਖੀਏ, ਤਾਂ ਇਹ ਕਹਾਣੀ ਸਾਨੂੰ ਆਪਣੇ ਸਿਧਾਂਤਾਂ ਤੇ ਡਟੇ ਰਹਿਣ ਦੀ ਪ੍ਰੇਰਣਾ ਦਿੰਦੀ ਹੈ, ਭਾਵੇਂ ਹਾਲਾਤ ਕਿੰਨੇ ਵੀ ਔਖੇ ਕਿਉਂ ਨਾ ਹੋਣ।
ਬਿਲਕੁਲ, ਇਹ ਸਾਨੂੰ ਸਿਖਾਉਂਦੀ ਹੈ ਕਿ ਅਸਲ ਤਾਕਤ ਉਮਰ, ਅਹੁਦੇ ਜਾਂ ਸਰੀਰਕ ਬਲ ਵਿੱਚ ਨਹੀਂ ਹੁੰਦੀ।
ਸਗੋਂ ਕਿੱਥੇ ਹੁੰਦੀ ਹੈ?
ਮਨ ਦੀ ਦ੍ਰਿੜਤਾ, ਆਤਮਾ ਦੀ ਸ਼ੁੱਧਤਾ ਅਤੇ ਆਪਣੇ ਵਿਸ਼ਵਾਸ ਦੀ ਮਜ਼ਬੂਤੀ ਵਿੱਚ ਹੁੰਦੀ ਹੈ। ਇਹ ਇੱਕ ਸਦੀਵੀ ਯਾਦ ਦਹਾਨੀ ਹੈ ਕਿ ਜਦੋਂ ਵਿਸ਼ਵਾਸ ਮਜ਼ਬੂਤ ਹੋਵੇ ਤਾਂ ਕੋਈ ਵੀ ਚੁਣੌਤੀ, ਕੋਈ ਵੀ ਡਰ ਤੇ ਇੱਥੋਂ ਤੱਕ ਕਿ ਮੌਤ ਵੀ ਵੱਡੀ ਨਹੀਂ ਹੁੰਦੀ। ਅਸੀਂ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਕੇ ਜਾ ਰਹੇ ਹਾਂ। ਜਦੋਂ ਸਾਡੇ ਆਪਣੇ ਵਿਸ਼ਵਾਸਾਂ ਦਾ, ਸਾਡੇ ਆਪਣੇ ਅਸੂਲਾਂ ਦਾ ਇਮਤਿਹਾਨ ਹੁੰਦਾ ਹੈ, ਤਾਂ ਸਾਡੇ ਅੰਦਰ ਉਹ ਕਿਹੜੀ ਚੀਜ਼ ਹੈ ਜੋ ਸਾਨੂੰ ਅਡੋਲ ਰੱਖਦੀ ਹੈ? ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਕਮੈਂਟ 'ਚ ਦੱਸੋ ਕਿਹੜੀ ਕਿਤਾਬ ਦੀ ਸਮਰੀ ਤੁਸੀਂ ਸੁਣਨਾ ਚਾਹੁੰਦੇ ਹੋ ਅਗਲੇ ਐਪੀਸੋਡ 'ਚ।
ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਿਤਾਬ ਨਾਲ।
Book Baani, ਜਿੱਥੇ ਹਰ ਕਿਤਾਬ ਬੋਲਦੀ ਹੈ।